ਇਹ ਬਾਬਾ ਜੀ ਪਾਕਿਸਤਾਨ ਚੋਂ ਆ ਗਏ ਸੀ ਜਦੋਂ ਇਹਨਾਂ ਦੀ ਉਮਰ ਪੰਦਰਾਂ ਸਾਲ ਸੀ। ਸੰਤਾਲੀ ਦੀ ਵੰਡ ਇਹਨਾਂ ਨੇ ਆਪਣੇ ਅੱਖੀਂ ਦੇਖੀ ਆ। ਅੱਜ ਵੀ ਜਦੋਂ ਸੰਤਾਲੀ ਚੇਤੇ ਕਰਦੇ ਆ, ਕਹਿੰਦੇ ਮਨ ਦੇ ਵਿੱਚੋਂ ਹੌਂਕੇ ਉੱਠਦੇ ਆ। ਪਰਿਵਾਰ ਚੇਤੇ ਆਉਂਦਾ ਆ ਤੇ ਮਾਂ-ਬਾਪ ਚੇਤੇ ਆਉਂਦੇ ਆ, ਜਿਨ੍ਹਾਂ ਨੇ ਬਚਾਇਆ, ਅੱਜ ਉਹ ਵੀ ਸੁਪਨਿਆਂ ਵਿੱਚ ਮੇਰੇ ਆਉਂਦੇ ਆ। ਪਿੱਛੇ ਪਿੰਡ ਕਿਹੜਾ ਸੀ ਆਪਣਾ ਵੀ?
ਸਾਡਾ ਪਿੰਡ ਸਾ ਜੇ ਨਾਰੋਵਾਲੋਂ, ਨਾਰ ਤਹਿਸੀਲ ਨਾਰੋਵਾਲ ਸੀ, ਜ਼ਿਲ੍ਹਾ ਸਿਆਲਕੋਟ।
ਹੂੰ। ਫਿਰ ਕਦੀ ਮੁੜ ਕੇ ਜਾਣ ਦਾ ਮੌਕਾ ਨਹੀਂ ਮਿਲਿਆ?
ਨਹੀਂ।
ਦਿਲ ਕਰਦਾ ਜਾਣ ਨੂੰ ਉੱਥੇ?
ਜਾਣ ਨੂੰ ਤੇ ਕਰਦਾ, ਪਰ ਹੁਣ ਤੁਰਨ ਜੋਗੇ ਹੀ।
ਅੱਛਾ।
ਜ਼ਿਲ੍ਹਾ ਸਿਆਲਕੋਟ ਜੇ, ਤਹਿਸੀਲ ਨਾਰੋਵਾਲ।
ਹਾਂ। ਠੀਕ ਆ।
ਹੋਰ ਮੈਂ ਜਿਹੜੀ ਪਾਕਿਸਤਾਨ ਦੀ ਗੱਲ ਸੁਣਨੀ ਜੇ।
ਹਾਂ।
ਜਦੋਂ ਅਸੀਂ ਨਿਕਲੇ ਆਂ, ਮੈਂ ਪੰਦਰਾਂ ਸਾਲ ਦਾ, ਤੇ ਸਾਡੇ ਪਿੰਡ ਪੈ ਗਿਆ ਜਥਾ ਮੁਸਲਮਾਨਾਂ ਦਾ।
ਹਾਂ। ਅੱਛਾ। ਅੱਛਾ।
ਵੀ ਚੱਲੇ, ਕੁਹਾੜੀ ਚੱਲੇ, ਗੋਲੀ ਵੀ ਚੱਲੇ।
ਬਾਈ, ਬਹੁਤ ਕਤਲੇਆਮ ਹੋਇਆ ਸੀਗਾ।
ਬੱਲੇ ਬੱਲੇ, ਕਿਤੇ ਆਹੂ ਲੈ ਗਏ ਕਿ।
ਅੱਛਾ।
ਹੈਂ। ਫਿਰ
ਮਾਂ ਬਾਪ ਉਦੋਂ ਸੀਗੇ?
ਤਗੜੇ ਕੇ ਸਾਰੇ ਦੌੜ ਗਏ ਲੋਕੀ, ਬ- ਮਾਵਾਂ ਨੇ ਪੁੱਤ ਨਹੀਂ ਸੰਭਾਲੇ।
ਤੁਹਾਡੇ ਮਾਂ ਮਾਤਾ ਪਿਤਾ ਫਿਰ ਕਿੱਥੇ ਗਏ ਸੀਗੇ?
ਉਦੋਂ ਲੁੱਕ ਗਏ ਨਾ ਸਾਰੇ ਚੜ੍ਹੀ ਕਮਾਦੀ।
ਅੱਛਾ।
ਤੇ ਫਿਰ ਨਿਕਲਿਆ ਨਾ ਗਿਆ ਕਿ।
ਉਹ ਛੱਡ ਕੇ ਚਲੇ ਗਏ ਤੁਹਾਨੂੰ? ਅੱਛਾ।
ਛੱਡ ਕੇ ਮੈਂ ਨਾ ਕਿਸੇ ਨੇ ਇਹ ਨਹੀਂ ਵੇਖਿਆ ਮੇਰਾ ਪੁੱਤ ਕਿੱਥੇ ਆ ਤੇ ਮੇਰੀ ਧੀ ਕਿੱਥੇ ਆ।
ਹਾਂ।
ਮਗਰ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅਸੀਂ ਕਲਾਨੌਰ ਦੇ ਵਿੱਚ ਅੱਜ ਫਿਰ ਬਲੌਗ ਬਣਾ ਰਹੇ ਹਾਂ। ਸਾਨੂੰ ਬਾਪੂ ਜੀ ਮਿਲੇ ਆ ਜਿਨ੍ਹਾਂ ਨੇ ਸੰਤਾਲੀ ਦੀ ਵੰਡ ਦੇਖੀ ਹੋਈ ਆ। ਕਹਿੰਦੇ ਜਦੋਂ ਵੰਡ ਹੋਈ ਆ, ਮੈਂ ਉਦੋਂ ਪੰਦਰਾਂ ਸਾਲ ਦਾ ਸੀ ਤੇ ਮੈਂ ਜਾਨ ਬਚਾ ਕੇ ਕਲਾਨੌਰ ਦੇ ਵਿੱਚ ਇੱਥੇ ਆ ਕੇ ਆ ਵਸਿਆ। ਜਿਹੜਾ ਕਿੱਸਾ ਸੀ ਬਹੁਤ ਦੁਖਦਾਈ ਆ, ਬਹੁਤ ਭਾਵੁਕ ਹੋਣ ਵਾਲਾ ਕਿੱਸਾ ਆ ਬਾਪੂ ਜੀ ਕੋ, ਜੋ ਸਾਨੂੰ ਆਫ ਕੈਮਰਾ ਦੱਸਿਆ ਕਿ ਪੰਦਰਾਂ ਸਾਲ ਪਹਿਲਾਂ ਕਿਸੇ ਨੇ ਜਾਨ ਬਚਾਈ, ਫਿਰ ਕਿਸੇ ਨੇ ਬਚਾਈ, ਤੇ ਅੱਜ ਵੀ ਉਹ ਬੰਦੇ ਸੁਪਨੇ ਵਿੱਚ ਆਉਂਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ?
ਠੀਕ।
ਤੁਹਾਡੇ ਵਰਗੇ ਬਜ਼ੁਰਗ ਪੰਜਾਬ 'ਚ ਲੱਭਦੇ ਲੱਭਦੇ ਨਹੀਂ ਲੱਭਦੇ। ਤੁਸੀਂ, ਸਾਨੂੰ ਖੁਸ਼ੀ ਹੋਈ ਆ ਤੁਹਾਨੂੰ ਮਿਲ ਕੇ। ਬਾਬਾ ਜੀ, ਕਿੱਦਾਂ ਦਾ ਮਾਹੌਲ ਸੀ ਸੰਤਾਲੀ ਵੇਲੇ ਦਾ?
ਬੱਲੇ ਬੱਲੇ, ਬੜਾ ਮਾੜਾ, ਬਹੁਤ, ਬੰਦੇ ਨੂੰ ਬੰਦਾ ਨਹੀਂ ਵੇਖ ਸਕਦਾ।
ਤੁਹਾਨੂੰ ਪਤਾ ਜਦੋਂ ਭਗਤ ਸਿੰਘ ਨੂੰ ਸ਼ਹੀ- ਅਹ ਸ਼ਹੀਦ ਕੀਤਾ ਆ, ਫਾਂਸੀ ਦਿੱਤੀ ਆ?
ਉਹ ਪਤਾ।
ਉਹ ਸਮਾਂ, ਉਹ ਕਿਹੋ ਜਿਹਾ ਸਮਾਂ ਸੀ ਉਸ ਸਮੇਂ?
ਉਦੋਂ ਵੀ ਬੜਾ ਮਾੜਾ ਸੀ।
ਤੁਸੀਂ ਦੇਖਿਆ ਭਗਤ ਸਿੰਘ?
ਨਹੀਂ, ਉਦੋਂ ਐਡੀ ਵੱਢ ਟੁੱਕ ਨਹੀਂ ਹੋਈ।
ਅੱਛਾ।
ਵੱਢ ਟੁੱਕ ਜਦੋਂ ਵੰਡ ਹੋਈ ਹੈ ਨਾ, ਉਦੋਂ ਹੋਈ।
ਹਾਂ। ਅੱਛਾ।
ਪਹਿਲਾਂ ਜਦੋਂ ਸ਼ਹੀਦ ਭਗਤ ਸਿੰਘ ਹੋਣੀ ਸੀ ਨਾ, ਉਦੋਂ ਵੱਢ ਟੁੱਕ ਨਹੀਂ ਹੋਈ।
ਹਾਂ।
ਤੁਸੀਂ ਤੇਰੇ ਤੁਹਾਡੇ ਘਰਦਿਆਂ ਨੇ ਸ਼ਹੀਦ ਭਗਤ ਸਿੰਘ ਦੇਖਿਆ ਸੀਗਾ ਜਾਂ ਤੁਸੀਂ ਦੇਖਿਆ ਸੀਗਾ?
ਨਹੀਂ, ਮੈਂ ਨਹੀਂ ਜੀ ਵੇਖਿਆ, ਐਵੇਂ ਕਾਹਨੂੰ ਮੈਂ ਝੂਠ ਨਹੀਂ ਮਾਰ।
ਠੀਕ ਆ, ਉਹਦੇ ਬਾਰੇ ਖਬਰਾਂ ਸੁਣਦੇ ਰਹੇ ਹੋਗੇ।
ਚਲੋ ਉਦੋਂ ਤੇ ਆਂਦੇ ਹਨ ਇਹਨਾਂ ਨੂੰ ਫਾਂਸੀ ਦਿੱਤਾ ਗਿਆ।
ਅੱਛਾ।
ਤੇ ਆਪ ਇਹਨਾਂ ਗਲ ਰੱਸੇ ਪਾਏ ਨੇ, ਨਾਅਰੇ ਮਾਰੇ ਨੇ।
ਠੀਕ ਆ। ਹਾਂ।
ਤੇ ਹੋਰ ਮੈਂ ਦਰਸ਼ਨ ਨਹੀਂ ਉਹਨਾਂ ਦੇ।
ਜਦੋਂ ਸੰਤਾਲੀ ਦੀ ਵੰਡ ਹੋਈ ਆ, ਫਿਰ ਤੁਸੀਂ ਉੱਥੇ ਤੁਹਾਡਾ ਪਿੰਡ ਕਿਹੜਾ ਸੀਗਾ?
ਆਹੋ। ਬਲਾਰ।
ਡਿਸਟ੍ਰਿਕਟ?
ਬਲਾਰ।
ਹਾਂਜੀ?
ਬਲਾਰ, ਬਲਾਰ।
ਬਲਾਰ ਪਿੰਡ ਸੀਗਾ।
ਆਹ।
ਤੇ ਡਿਸਟ੍ਰਿਕਟ ਕਿਹੜਾ ਸੀਗਾ, ਜ਼ਿਲ੍ਹਾ ਕਿਹੜਾ ਸੀਗਾ?
ਜ਼ਿਲ੍ਹਾ ਸਿਆਲਕੋਟ।
ਜ਼ਿਲ੍ਹਾ ਸਿਆਲਕੋਟ।
ਤਹਿਸੀਲ ਨਾਰੋਵਾਲ।
ਅੱਛਾ।
ਤੇ ਥਾਣਾ ਡਫਰਵਾਲ।
ਥਾਣਾ ਡਬ ਬਾਬਾ ਜੀ ਚੇਤੇ ਆ ਸਾਰਾ ਕੁਝ ਹਨਾ?
ਚੇਤਾ ਛੱਡ ਕੇ ਮੈਨੂੰ ਸਭ ਕੁਝ ਲਾਗੇ ਲਾਗੇ ਪਿੰਡਾਂ ਦਾ ਸਾਰਾ ਪਤਾ।
ਅੱਛਾ।
ਸਾਡੇ ਪਿੰਡ ਦੇ ਲਾਗੇ ਖਾਨਪੁਰ ਸੀ।
ਹਾਂ।
ਫਿਰ ਟਪਿਆਲਾ।
ਹਾਂ।
ਇੱਕ ਬੰਨੇ ਖਾਰਾ।
ਹਾਂ।
ਇੱਕ ਬੰਨੇ ਨਨਾਰ।
ਹੂੰ।
ਫਿਰ ਸਨਖੱਤਰਾ।
ਅੱਛਾ।
ਹਾਂ, ਸਾਰੇ ਪਿੰਡਾਂ ਦਾ ਲਾਗੇ।
ਨਾਲ ਯਾਰ ਦੋਸਤ ਜਿਹੜੇ ਸੀਗੇ ਉਹਨਾਂ ਦਾ ਨਾਂ ਚੇਤੇ ਆ?
ਕੋਈ ਚੇਤਾ ਨਹੀਂ ਰਿਹਾ ਹੁਣ ਤੇ, ਆਪਣਾ ਵੀ ਭੁੱਲ ਜਾਂਦਾ ਕਈ ਵਾਰ।
ਅੱਛਾ।
ਹੁਣ ਕੋਈ ਯਾਦ ਨਹੀਂ, ਉਮਰ ਖਾ ਗਿਆ।
ਉਮਰ ਖਾ ਗਿਆ।
ਉਮਰ ਦਾ ਲਿਹਾਜ਼ ਹੈ।
ਅੱਛਾ, ਬਾਨਵੇਂ ਸਾਲ ਦੇ ਹੋ ਗਏ ਹੋ?
ਹੋ ਗਿਆ।
ਅੱਛਾ। ਤੇ ਬਾਬਾ ਜੀ ਇਹ ਜਦੋਂ ਉੱਥੋਂ ਆਏ ਸੀਗੇ, ਉਸ ਸਮੇਂ ਕੀ ਮਾਹੌਲ ਸੀ, ਕਿਹਨਾਂ ਨੇ ਤੁਹਾਡੀ ਜਾਨ ਬਚਾਈ ਸੀਗੀ?
ਆਹੋ। ਨੂਰਾ ਤੇ ਇੱਕ ਇਹ ਅੱਲਾ ਦਿੱਤਾ।
ਸ਼ੁਰੂ ਦੱਸੋ, ਜਦੋਂ ਉੱਥੋਂ ਜਦੋਂ ਰੌਲਾ ਪੈ ਗਿਆ, ਸੰਤਾਲੀ ਦਾ ਰੌਲਾ ਪੈ ਗਿਆ, ਫਿਰ ਤੁਹਾਡੇ ਘਰ ਦੇ ਵਿਛੜ ਗਏ ਕਿ ਨਾਲ ਸੀਗੇ?
ਆਹੋ। ਵਿਛੜ ਗਏ।
ਅੱਛਾ।
ਤੇ ਮੈਂ ਮੋਚੀ ਅੱਲਾ ਦਿੱਤੇ ਦੇ ਘਰ ਜਾ ਵੜਿਆ।
ਹਾਂ।
ਉਹਨੇ ਮੈਨੂੰ ਰਾਤ ਰੱਖਿਆ।
ਹਾਂ।
ਬੜਾ ਪਿਆਰ ਕੀਤਾ ਮੇਰੇ ਨਾਲ।
ਹੂੰ।
ਫਿਰ ਉਹ ਦਿਨ ਚੜ੍ਹਿਆ ਤੇ ਨੂਰੇ ਦੇ ਘਰ ਛੱਡ ਆਇਆ।
ਬਾਬਾ ਜੀ ਨੂਰਾ ਕੋਈ ਭਲਵਾਨ ਸੀ ਉੱਥੇ ਦਾ?
ਨਹੀਂ।
ਹਾਂ।
ਪਿੰਡ ਦਾ ਹੀ ਬੰਦਾ, ਜਵਾਨ ਬੜਾ ਸੀ।
ਅੱਛਾ।
ਨੂਰਾ ਹੀ, ਉਹ ਪੰਜ ਚਾਰ ਭਰਾ ਹਨ।
ਪੰਜ ਭਰਾ ਸੀਗੇ।
ਆਹ।
ਤੇ ਉਹਨਾਂ ਦੀ ਠੁੱਕ ਵਧੀਆ ਹੋਣੀ ਆ ਉੱਥੇ?
ਆਹ, ਆਹ।
ਅੱਛਾ।
ਇਹ ਆਖਣ ਲੱਗਾ ਮੈਨੂੰ, ਜਦ ਮੈਂ ਇਹ ਮੋਚੀ ਆਂਦਾ ਲੈ, ਮੈਂ ਆਂਦਾ ਇਹ ਸਾਨੂੰ ਕੋਈ ਮਾਰੇਗਾ ਤੇ ਇਹਨੂੰ ਮਾਰੇਗਾ ਨਾ।
ਹੂੰ।
ਤੂੰ ਮੈਨੂੰ ਫੜਾ ਜਾ।
ਅੱਛਾ। ਅੱਛਾ, ਮੋਚੀ ਨੇ ਦੱਸਿਆ ਨੂਰੇ ਨੂੰ ਕਿ ਤੇਰੇ ਦੋਸਤ ਦਾ ਮੁੰਡਾ ਸਾਡੇ ਕੋਲ ਵਾ।
ਫਿਰ ਪੰਦੇ ਨੂਰੇ ਨੂੰ ਆਹ।
ਅੱਛਾ।
ਨੂਰੇ ਵੱਲ ਛੱਡ ਆਇਆ।
ਹਾਂ।
ਤੇ ਨੂਰਾ ਸੱਚ ਆਪ ਲੈ ਗਿਆ ਇਹਦੇ ਘਰੋਂ ਆਣ ਕੇ।
ਅੱਛਾ।
ਆਪ ਖੜ ਕੇ ਤੇ ਉਹਨੇ ਆਪਣੇ ਘਰ ਮੈਨੂੰ ਜਿਹੋ ਜਿਹੀ ਰੋਟੀ ਮੈਂ ਆਪ ਖਾਣੀ ਹੈ, ਉਹੀ ਮੈਨੂੰ ਖਵਾਈ।
ਹਾਂ। ਨੂਰੇ ਦਾ ਪਰਿਵਾਰ ਕਾਫੀ ਵੱਡਾ ਸੀ?
ਪੰਜ ਭਰਾ ਸੀ।
ਸੀਗੇ ਮੁਸਲਮਾਨ?
ਮੁਸਲਮਾਨ।
ਅੱਛਾ, ਤੇ ਤੁਸੀਂ ਪਗੜੀ ਬੰਨ੍ਹਦੇ ਸੀ ਉਦੋਂ?
ਪਗੜੀ ਨਹੀਂ।
ਹਾਂ।
ਉਦੋਂ ਨਾ ਪਰਨਾ ਪੁਰਨਾ ਭਾਵੇਂ ਬੰਨ੍ਹ ਲਈਏ ਤੇ ਵਾਲ ਸਿਰ ਤੇ ਜ਼ਰੂਰ ਸੀ।
ਹਾਂ। ਮਤਲਬ ਸਰਦਾਰ ਸੀਗੇ?
ਸਰਦਾਰ।
ਅੱਛਾ ਜੀ।
ਤੇ ਫਿਰ ਜਿੱਧਰ ਜਾਣਾ ਨੂਰੇ ਨੇ ਮੈਨੂੰ ਨਾਲ, ਜਿੱਧਰ ਜਾਣਾ ਨਾਲ।
ਜਦੋਂ ਫਿਰ ਕਤਲੇਆਮ ਹੁੰਦਾ ਸੀ, ਨੂਰੇ ਹੁਣੀ ਬਾਹਰ ਜਾਂਦੇ ਸੀ, ਤੁਸੀਂ ਨਾਲ ਜਾਂਦੇ ਸੀਗੇ?
ਨਹੀਂ, ਨਾਲ ਨਹੀਂ, ਐਵੇਂ ਕਾਹਨੂੰ ਝੂਠ ਮਾਰਾਂ।
ਅੱਛਾ। ਅੱਛਾ, ਉੱਦਾਂ ਘੁੰਮਦੇ ਫਿਰਦੇ ਨਾਲ ਜਾਂਦੇ ਹੋਣੇ ਆ।
ਆ ਪਿੰਡ 'ਚ ਜਦੋਂ ਉਹਨੇ ਕਿਤੇ ਬਾਹਰ ਜਾਣਾ ਪੱਠਿਆਂ ਦੱਥਿਆਂ ਨੂੰ, ਉਦੋਂ ਮੈਨੂੰ ਨਾਲ
ਹਾਂ, ਤੇ ਨਾਲ ਲੈ ਜਾਣਾ ਤੁਹਾਨੂੰ ਕੋਈ ਕੁਛ ਕਵੇ ਨਾ।
ਕਹੇ ਨਾ, ਮੈਨੂੰ ਨਾਲ ਰੱਖਦਾ ਹੈ, ਬਰਛਾ ਵੀ ਹੱਥ 'ਚ ਰੱਖਦਾ ਹੈ।
ਅੱਛਾ। ਹਾਂ, ਉਹਨੂੰ ਕਦੀ ਕਿਸੇ ਨੇ ਪੁੱਛਿਆ ਨਹੀਂ ਸੀਗਾ ਕਿ ਤੂੰ ਸਰਦਾਰ ਬੰਦਾ ਨਾਲ ਲਈ ਫਿਰਦਾ?
ਉਹਦੀ ਵਾਹ ਵੱਲ ਨਹੀਂ ਕੋਈ ਵੇਂਹਦਾ,
ਇੰਨਾ ਠੁੱਕ ਸੀਗਾ।
ਇੰਨਾ ਠੋਕ ਸੀ।
ਅੱਛਾ।
ਆਪਣੇ ਪਿੰਡ ਜਿਹੜੇ ਸੀ ਨਾ, ਬਹੁਤੇ ਸਾਡੇ 'ਚ ਨਾ ਛੋਟੇ ਹਨ, ਕੋਈ ਰਾਈ, ਕੋਈ ਆਪਣੇ ਆਪਣੇ ਰਾਈ ਤੇ ਕੋਈ ਜਲਾਏ, ਇਸ ਤਰ੍ਹਾਂ ਦੇ, ਉਹ ਹੀ ਜ਼ਮੀਨ ਦਾ ਮਾਲਕ ਹੈਂ।
ਹਾਂ। ਹੂੰ। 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 ਹੂੰ।
ਛੋਟੀ ਕੌਮ ਸੀ ਬਹੁਤੀ, ਉਹਦੇ ਵੱਲ ਕੋਈ ਵਹਿੰਦਾ ਸੀ।
ਅੱਛਾ।
ਹੁਣ ਮਗਰੋਂ ਆਣ ਕੇ ਤੇ ਚਲੋ ਉੱਥੇ ਜਿਹੜੀ ਅਸੀਂ ਛੱਡ ਕੇ ਆਏ ਆ, ਉਹ ਕਿਸੇ ਨੂੰ ਲਾਟ ਹੋਈ ਹੋਏਗੀ ਨਾ।
ਹਾਂ ਹਾਂ।
ਹੁਣ ਦਾ
ਉਧਰ ਕਿੰਨੀ ਜ਼ਮੀਨ ਸੀ ਤੁਹਾਡੀ?
ਜ਼ਮੀਨ ਮੈਂ ਤੁਹਾਨੂੰ ਦੱਸਾਂ, ਉਹ ਇੱਥੇ ਆਣ ਕੇ ਨਾ ਸਾਡੀ ਜ਼ਮੀਨ ਕਾਟ ਕਰਕੇ ਬਿਲਕੁਲ ਥੋੜ੍ਹੀ ਪਈ, ਤੀਜਾ ਹਿੱਸਾ।
ਅੱਛਾ।
ਇੱਥੇ ਸਾਨੂੰ ਸਾਰੀ ਪੰਜ ਚਾਰ ਕਿੱਲੇ ਪਾਈ ਪਈ ਸੀ, ਐਵੇਂ ਆ ਕੇ ਆਹ ਬੈ ਲੈ ਲਾ ਕੇ ਨਾ, ਗਹਿਣੇ ਲਾ ਕੇ, ਬੈ ਲਾ ਕੇ ਪੰਜੀ ਕਿੱਲੇ ਪੈਲੀ ਬਣਾਈ ਇੱਥੇ।
ਹਾਂ, ਉਧਰ? ਇੱਧਰ ਤੇ ਉਧਰ ਫੇਰ ਇਹਦਾ ਮਤਲਬ ਪੱਚੀ ਤੀਹ ਕਿੱਲੇ ਜ਼ਮੀਨ ਹੋਊਗੀ?
ਥੋੜ੍ਹੀ, ਆਹ ਪੱਚੀ ਨਹੀਂ, ਥੋੜ੍ਹੀ
ਵੀਹ ਕੁ ਕਿੱਲੇ ਠੀਕ, ਥੋੜੀ ਸੀਗੀ। ਫਿਰ ਜਦੋਂ ਉੱਥੋਂ ਆ ਗਏ ਸੀ, ਫਿਰ ਮਾਂ-ਬਾਪ ਮਿਲੇ ਕਿ ਨਹੀਂ ਮਿਲੇ ਮੁੜ ਕੇ?
ਮਿਲੇ, ਮਿਲ ਪਏ, ਮਿਲੇ।
ਅੱਛਾ। ਹਾਂ,
ਮੈਂ ਮਾਂ ਮਾਂ ਬਾਪ ਨਾਲ ਰਿਹਾ।
ਫਿਰ ਕਿੱਥੇ ਕਿੱਥੇ ਹੋਏ ਸੀ ਮਿਲੇ? ਮੇਲ ਮੇਲ ਕਿੱਥੇ ਹੋਇਆ ਸੀਗਾ?
ਅੰਮ੍ਰਿਤਸਰ।
ਹਰਿਮੰਦਰ ਸਾਹਿਬ ਚ।
ਆਹ
ਅੱਛਾ ਜੀ। ਉੱਥੇ ਫਿਰ ਕਿੱਦਾਂ ਮੇਲ, ਇੰਨੇ ਭੱਜ ਦੌੜ ਦੇ ਵਿੱਚ ਕਿੱਦਾਂ ਮੇਲ ਮਿਲਾਪ ਹੋ ਗਿਆ?
ਭੱਜ ਦੌੜ ਉਦੋਂ ਖ- ਚਾਵਾਂ ਬਹਿ ਗਈ।
ਹਾਂ।
ਤੇ ਫੇਰ ਇੱਥੇ ਮੈਨੂੰ ਛੱਡ ਕੇ ਜਦੋਂ ਗਏ ਨੇ, ਹੁਣ ਇਹ ਨਹੀਂ ਪਤਾ ਖਬਰਾਂ 'ਚ ਦੱਸਿਆ ਜਾਂ ਕਿਸ ਤਰ੍ਹਾਂ, ਮੈਨੂੰ ਅੰਮ੍ਰਿਤਸਰੋਂ ਫਿਰ ਇਹਨਾਂ ਆਂਦਾ
ਹਾਂ, ਲੈ ਆਂਦਾ। ਬਾਬਾ ਜੀ, ਫਿਰ ਵਿਆਹ ਕਿੱਥੇ, ਇੱਧਰ ਕਰਵਾਇਆ ਜਾਂ ਫਿਰ ਉੱਧਰ ਹੀ ਕਰਵਾ ਲਿਆ ਸੀ?
ਇੱਥੇ ਆਣ ਕੇ।
ਅੱਛਾ, ਇੱਥੇ ਕਰਵਾਇਆ।
ਵਿਆਹ ਬੜੇ ਕੀਤੇ ਨੇ ਮੈਂ।
ਤੇ ਬੱਚੇ ਕਿੰਨੇ ਆ ਫਿਰ?
ਬੱਚੇ ਦੋ ਲੜਕੇ ਤੇ ਦੋ ਲੜਕੀਆਂ।
ਅੱਛਾ ਜੀ, ਉਹ ਵਿਆਹੇ ਵੇ ਆ ਜੀ? ਅੱਛਾ ਜੀ,
ਲੜਕੀਆਂ ਵੀ ਵਿਆਹੀਆਂ, ਮੁੰਡੇ ਵੀ ਵਿਆਹੇ।
ਠੀਕ ਆ। ਉਹ ਸਮਾਂ ਚੇਤੇ ਆਉਂਦਾ ਆ?
ਬੜਾ ਕੇ।
ਅੱਛਾ, ਫਿਰ ਮਨ ਭਰਦਾ ਆ? ਅੱਛਾ ਜੀ, ਫਿਰ ਮਨ ਭਰਦਾ ਆ ਕਿ ਕਿੱਦਾਂ?
ਭਰਦਾ ਹੈ, ਉਸ ਤਰ੍ਹਾਂ ਹੀ ਨਜ਼ਰ ਆਉਂਦਾ ਸੀਨ, ਉਸ ਤਰ੍ਹਾਂ ਹੀ ਜਿਸ ਤਰ੍ਹਾਂ ਛੱਡ ਕੇ ਆਏ ਆ ਨਾ, ਉਸ ਤਰ੍ਹਾਂ।
ਅੱਛਾ। ਹਾਂ। ਅੱਛਾ।
ਆਊ ਲੱਥੇ ਵੇਖੇ ਨੇ ਬੰਦਿਆਂ ਦੇ ਤੇ ਬੱਚਿਆਂ ਦੇ, ਤੇ ਛਪੜੀਆਂ ਭਰੀਆਂ, ਕਿਸੇ ਦੀ ਲੱਤ ਵੱਢੀ, ਕਿਸੇ ਦੀ ਬਾਂਹ ਵੱਢੀ, ਲਿੱਲਾਂ ਦਿੰਦੇ, ਕੋਈ ਵਹਿੰਦਾ ਹੀ ਨਹੀਂ, ਉੱਤੋਂ ਦੀ ਲੰਘ ਜਾਂਦੇ।
ਹੂੰ। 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 ਫਿਰ ਕਦੀ ਉਹਨਾਂ ਨੇ ਰਾਬਤਾ ਕੀਤਾ ਜਿਹੜੇ ਉੱਥੇ ਭਲਵਾਨ ਸੀ ਜਾਂ ਜਿਹੜਾ ਮੋਚੀ ਸੀ, ਕਦੀ ਉਹਨਾਂ ਨੇ ਪੁੱਛਿਆ ਹੋਵੇ ਕਿ ਤੁਸੀਂ ਠੀਕ ਠਾਕ ਪੁੱਜ ਗਏ ਇੱਧਰ ਮੁੜ ਕੇ? ਕਦੀ ਕਦੀ ਨਹੀਂ?
ਨਾ, ਨਾ ਕੋਈ ਫੋਨ, ਨਾ ਕੋਈ ਨੰਬਰ।
ਅੱਛਾ ਜੀ।
ਉਹ ਤੇ ਨੂਰਾ ਤੇ ਸਾਨੂੰ, ਮੈਂ ਐਵੇਂ ਤੇਰੇ ਅੱਗੇ ਝੂਠ ਮਾਰਾਂ, ਇਹ ਨਾਰੋਵਾਲ ਸੀ ਤਾਂ ਮੇਰੇ ਨਾਲ ਆਇਆ।
ਹਾਂ।
ਉਹਨਾਂ ਦੀ ਗੱਡੀ 'ਚ।
ਹਾਂ।
ਨਾਰੋਵਾਲ ਸੀ ਤਾਂ ਮੈਨੂੰ ਛੱਡ ਕੇ ਗਿਆ।
ਹਾਂ।
ਨੂਰਾ ਜਿਹੜਾ ਹੈ।
ਅੱਛਾ।
ਤੇ ਉੱਥੋਂ ਫਿਰ ਮੁੜਿਆ ਪਿੱਛੇ।
ਪਿੱਛੇ ਮੁੜ ਗਿਆ। ਹੁਣ ਤਾਂ ਉਹ ਫਿਰ ਅ, ਮਰ ਮੁੱਕ ਗਏ ਹੋਣਗੇ ਹਨਾ?
ਮਰ ਪੁੱਕ ਉਦੋਂ ਹੀ ਬੜੇ ਤਗੜੇ ਜਵਾਨ ਸਨ।
ਅੱਛਾ।
ਤੇ ਅਸੀਂ ਛੋਟੇ ਹਾਂ, ਅਸੀਂ ਹੁਣ ਮਰਨ ਮੁੱਕਣ ਤੇ ਆ ਗਏ।
ਠੀਕ ਹੈ ਜੀ।
ਉਹਨਾਂ 'ਚ ਹੁਣ ਕੋਈ ਜੀ
ਜੇ ਹੁਣ ਮੌਕਾ ਮਿਲੇ ਪਾਕਿਸਤਾਨ ਦਾ, ਜਾਓਗੇ? ਪਿੰਡ ਦੇਖ ਕੇ ਆਉਂਗੇ?
ਨਹੀਂ ਜਾ।
ਨਹੀਂ ਜਾਇਆ ਜਾਣਾ?
ਹੁਣ ਤੇ ਨਹੀਂ ਜਾ। ਇੱਥੋਂ ਮਹਾਂ ਨਾ ਆਓ, ਉੱਥੋਂ ਹੀ ਤੇ ਜਾਣਾ।
ਅੱਛਾ ਜੀ।
ਉਹ ਜਾਣਾ ਘਰ ਰੋਟੀ ਖਾਣ, ਚਾਹ ਪੀਣ।
ਅੱਛਾ ਜੀ। ਅੱਛਾ।
ਤੇ ਬੈਠਾ ਇੱਥੇ ਹੀ ਰਹਿਣਾ।
ਠੀਕ ਆ।
ਤੇ ਜੇ ਨਾ ਵੀ ਜਾਵਾਂ ਤੇ ਘਰੋਂ ਆਂਦੇ ਆ, ਰੋਟੀ ਖਾਣ ਨਹੀਂ ਆਇਆ, ਚਾਹ ਪੀਣ ਨਹੀਂ ਆਇਆ।
ਹਾਂ। ਹੂੰ। ਅੱਛਾ।
ਹਾਂ।
ਠੀਕ ਆ। ਉਦਾਂ ਸਿਹਤ ਠੀਕ ਰਹਿੰਦੀ ਆ?
ਸਿਹਤ ਠੀਕ।
ਦਵਾਈ ਬੂਟੀ ਕੋਈ?
ਖਾਣਾ।
ਕਾਹਦੀ ਚੱਲਦੀ ਆ?
ਦਵਾਈ ਮੈਨੂੰ ਨਾ, ਮੈਂ ਬੋਝੇ 'ਚ ਪਾਈ ਹੈ, ਮੈਨੂੰ ਹੁਣ ਇਹ ਨਹੀਂ ਪਤਾ।
ਚਲੋ ਠੀਕ ਆ। ਇਹ ਇੱਕ ਵਾਰੀ ਪਿੰਡ ਦੱਸ ਦਿਓ ਕਿਹੜਾ ਸੀ ਪਾਕਿਸਤਾਨ ਚ ਆਪਣਾ?
ਬਲਾਰ।
ਬਲਾਰ ਪਿੰਡ ਦੇ ਬਾਪੂ ਜੀ ਆ। ਜੇ ਸਾਡੀ ਵੀਡੀਓ ਬੇਸਿਕਲੀ ਤਾਂ ਬ- ਪਾਕਿਸਤਾਨ ਤੋਂ ਬਹੁਤ ਲੋਕ ਮੇਰੀ ਫੇਸਬੁੱਕ ਤੇ ਜੁੜੇ ਹੋਏ ਆ ਤੇ ਅ, YouTube ਤੇ ਵੀ ਆ। ਬਲਾਰ ਪਿੰਡ ਦਾ ਕੋਈ ਬੰਦਾ ਵੀ ਵੀਡੀਓ ਦੇਖਦਾ ਹੋਵੇ ਤਾਂ ਪਲੀਜ਼ ਇੱਕ ਵੀਡੀਓ ਬਲਾਰ ਪਿੰਡ ਦੀ ਬਣਾ ਕੇ ਜਰੂਰ ਭੇਜੇ। ਬਾਬਾ ਜੀ, ਘਰ ਚੇਤੇ ਆ ਕਿੱਥੇ ਹੁੰਦਾ ਸੀਗਾ?
ਘਰ ਸੀ ਚੜ੍ਹਦੇ ਪਾਸੇ ਪਿੰਡੋਂ।
ਅੱਛਾ, ਫਿਰਨੀ ਤੇ?
ਫਿਰ ਨਹੀਂ ਉਹ ਜਰਾ ਗਲੀ ਪੈਂਦੀ।
ਅੱਛਾ, ਫਿਰ ਉੱਥੇ ਹੁਣ ਜੇ ਜ- ਕੋਈ ਜਾਊਗਾ, ਪਤਾ ਲੱਗ ਸਕਦਾ ਕਿੱਥੇ ਘਰ ਸੀਗਾ?
ਕੀ ਮੈਨੂੰ ਨਹੀਂ, ਮੈਂ ਤਾਂ ਕੋ ਰਹਿ ਗਏ ਹੁਣ ਪੁਰਾਣੇ ਘਰ।
ਅੱਛਾ ਜੀ।
ਮੈਨੂੰ ਮੈਂ ਨਹੀਂ।
ਚਲੋ ਫਿਰ ਵੀ ਬਲਾਰ ਪਿੰਡ ਦੀ ਵੀਡੀਓ ਅ, ਬਾਬਾ ਜੀ ਨੂੰ ਬਣਾ ਕੇ ਜਰੂਰ ਭੇਜਿਓ ਤਾਂ ਜੋ ਅਸੀਂ ਬਾਬਾ ਜੀ ਨੂੰ ਉਹਨਾਂ ਦੇ ਪਿੰਡ ਦੇ ਦਰਸ਼ਨ ਕਰਾ ਸਕੀਏ। ਤੇ ਨਾਸਰ ਢਿੱਲੋਂ ਬਾਈ ਨੂੰ ਜੇ ਵੀਡੀਓ ਆਪਾਂ ਟੈਗ ਜਰੂਰ ਕਰਾਂਗੇ, ਜੋ ਇਹ ਬਾਬਾ ਜੀ ਨੂੰ ਬੁਲਾ ਕੇ ਪਾਕਿਸਤਾਨ ਦਿਖਾ ਸਕੇ। ਠੀਕ ਹੈ ਬਾਬਾ ਜੀ, ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਦਿੱਤਾ ਤੇ ਰੱਬ ਤੁਹਾਡੀ ਚੜ੍ਹਦੀ ਉਮਰ ਕਰੇ।
ਠੀਕ ਹੈ। ਮੈਂ ਪੰਦਰਾਂ ਸਾਲ ਦਾ ਤੇ ਸਾਡੇ ਪਿੰਡ ਪੈ ਗਿਆ ਜਥਾ ਮੁਸਲਮਾਨਾਂ ਦਾ।
ਅੱਛਾ। ਅੱਛਾ।
ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ।
ਹਾਂ।
ਪੈ ਗਿਆ ਤੇ ਬੜਾ ਮੁਕਾਬਲਾ ਹੋਇਆ ਦੋ ਤਿੰਨ ਘੰਟੇ।
ਹੂੰ।
ਸਾਡੇ ਪੰਜ ਬੰਦੇ ਢਹਿ ਗਏ।
ਹੂੰ।
ਅਸਲੇ ਵਾਲੇ ਢਹਿ ਗਏ ਤੇ ਭੱਜਦਾ ਭਾਜੜ ਪੈ ਗਈ।
ਹੂੰ। ਹੂੰ।
ਪਿੰਡ ਭੱਜ ਗਿਆ।
ਹੂੰ।
ਚਰੀਆਂ ਕਮਾਦਾਂ ਹੀ ਜਾ ਵੜੇ, ਕੋਈ ਕਿਤੇ ਕੋਈ ਕਿਤੇ, ਮੇਰੇ ਕੋਲ ਬਾਹਰ ਨਾ ਨਿਕਲਿਆ ਗਿਆ।
ਅੱਛਾ।
ਮੈਂ ਰਹਿ ਗਿਆ ਘਰੇ ਹੀ।
ਹੂੰ।
ਮੈਂ ਫਿਰ ਮੈਂ ਕਿਹਾ ਕਿੱਧਰ ਨਿਕਲਾਂ, ਛਵੀ ਚੱਲੇ, ਕੁਹਾੜੀ ਚੱਲੇ, ਗੋਲੀ ਵੀ ਚੱਲੇ।
ਬਾਬਾ ਜੀ, ਬਹੁਤ ਕਤਲੇਆਮ ਹੋਇਆ ਸੀਗਾ?
ਬੱਲੇ ਬੱਲੇ, ਕਿਤੇ ਆਊ ਲੈ ਗਏ ਕਿ।
ਅੱਛਾ।
ਹੈਂ, ਫਿਰ ਮੈਂ ਨਾ ਹਾਰ ਹੰਬਲ ਨਹੀਂ ਕੀਤੀ, ਬਾਹਰ ਨਿਕਲਿਆ ਨਾ ਜਾਏ।
ਹੂੰ।
ਕੋਠੇ ਚੜ੍ਹ ਗਿਆ।
ਅੱਛਾ।
ਹੈਂ।
ਫਿਰ?
ਕੋਠੇ ਚੜ੍ਹਿਆ, ਕੋਠੇ ਤੋਂ ਮੈਂ ਨਾ ਮੋਚੀ।